ਹੁਣ ਪਾਣੀ ਦੇ ਵਿੱਚ ਵੀ ਦਿਮਾਗ ਖਾਣ ਵਾਲਾ ਅਮੀਬਾ ਪਾਇਆ ਜਾ ਰਿਹਾ ਹੈ, ਯਾਨੀ ਕਿ ਦਿਮਾਗ ਨੂੰ ਖਰਾਬ ਕਰਨ ਵਾਲਾ ਇੱਕ ਅਮੀਬਾ ਜੋ ਕਿ ਵਿਅਕਤੀ ਲਈ, ਕਿਸੇ ਮਨੁੱਖ ਲਈ ਘਾਤਕ ਸਾਬਿਤ ਹੋ ਰਿਹਾ ਹੈ। ਪੁਰਾਣੀਆਂ ਪਾਈਪਲਾਈਨਾਂ, ਪੁਰਾਣੇ ਪਾਣੀ ਦੇ ਸਿਸਟਮ ਦੇ ਵਿੱਚ ਇਹ ਅਮੀਬਾ ਜਿਹੜੇ ਨੇ ਉਹ ਪਲਣ ਲੱਗੇ ਨੇ, ਜੋ ਕਿ ਇੱਕ ਇਨਸਾਨ ਦੇ ਲਈ ਬਹੁਤ ਖਤਰਨਾਕ ਨੇ। ਸੋ ਦੱਸ ਦਈਏ ਕਿ ਭਾਰਤ ਲਈ ਇਹ ਮਾਮਲਾ ਇਸ ਲਈ ਵੀ ਖਾਸ ਹੈ ਕਿਉਂਕਿ ਕੇਰਲ ਵਰਗੇ ਸੂਬਿਆਂ ਦੇ ਵਿੱਚ ਕੁਝ ਮਾਮਲੇ ਸਾਹਮਣੇ ਜ਼ਰੂਰ ਆਏ ਨੇ। ਸੋ ਜਲਵਾਯੂ ਵਿੱਚ ਹੋ ਰਹੇ ਲਗਾਤਾਰ ਬਦਲਾਅ ਦੇ ਅਸਰ ਸਿਰਫ ਮੌਸਮ ਅਤੇ ਖੇਤੀ ਤਾਪਮਾਨ ਤੱਕ ਸੀਮਤ ਨਹੀਂ। ਵਿਗਿਆਨੀਆਂ ਨੇ ਹੁਣ ਨਵੀਂ ਚੇਤਾਵਨੀ ਦਿੱਤੀ ਹੈ ਕਿ ਮਿੱਟੀ ਅਤੇ ਪਾਣੀ ਵਿੱਚ ਪਾਏ ਜਾਣ ਵਾਲੇ ਸੂਖਮ ਜੀਵ ਫ੍ਰੀ ਲਿਵਿੰਗ ਅਮੀਬਾ ਹੁਣ ਗਲੋਬਲ ਹੈਲਥ ਦੇ ਲਈ ਇੱਕ ਨਵਾਂ ਖਤਰਾ ਬਣ ਗਏ ਨੇ। ਇਹ ਇੰਨੇ ਛੋਟੇ ਹੁੰਦੇ ਨੇ ਕਿ ਇਹਨਾਂ ਨੂੰ ਨੰਗੀ ਅੱਖ ਨਾਲ ਨਹੀਂ ਦੇਖਿਆ ਜਾ ਸਕਦਾ, ਪਰ ਇਹਨਾਂ ਦਾ ਅਸਰ ਬੇਹੱਦ ਜ਼ਿਆਦਾ ਗੰਭੀਰ ਹੈ। ਰਿਸਰਚਰਸ ਦਾ ਕਹਿਣਾ ਹੈ ਕਿ ਵਧਦਾ ਤਾਪਮਾਨ, ਬਦਲਦਾ ਮੌਸਮ, ਪੁਰਾਣੇ ਹੁੰਦੇ ਵਾਟਰ ਸਪਲਾਈ ਸਿਸਟਮ ਇਹਨਾਂ ਅਮੀਬਾ ਨੂੰ ਪਲਣ ਦੇ ਲਈ ਅਨੁਕੂਲ ਮਾਹੌਲ ਬਣਾ ਦਿੰਦੇ ਨੇ। ਆਮ ਤੌਰ ਤੇ ਅਮੀਬਾ ਨੁਕਸਾਨਦੇਹ ਤਾਂ ਨਹੀਂ ਹੁੰਦੇ, ਪਰ ਕੁਝ ਪ੍ਰਜਾਤੀਆਂ ਇਨਸਾਨ ਦੇ ਲਈ ਜਾਨਲੇਵਾ ਸਾਬਿਤ ਹੋ ਸਕਦੀਆਂ ਨੇ। ਭਾਰਤ ਲਈ ਇਹ ਮੁੱਦਾ ਇਸ ਲਈ ਵੀ ਅਹਿਮ ਹੈ ਕਿਉਂਕਿ ਕੇਰਲ ਵਰਗੇ ਸੂਬਿਆਂ ਦੇ ਵਿੱਚ ਇਸ ਨਾਲ ਜੁੜੀਆਂ ਘਾਤਕ ਬਿਮਾਰੀਆਂ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਫ੍ਰੀ ਲਿਵਿੰਗ ਅਮੀਬਾ ਯਾਨੀ ਕਿ ਐਫ ਐਲ ਐਸ ਇੱਕ ਕੋਸ਼ਿਕਾ ਵਾਲੇ ਜੀਵ ਹੁੰਦੇ ਨੇ ਜੋ ਮਿੱਟੀ, ਝੀਲਾਂ, ਨਦੀਆਂ ਅਤੇ ਤਲਾਬਾਂ ਅਤੇ ਗਰਮ ਪਾਣੀ ਦੇ ਸਰੋਤਾਂ ਵਿੱਚ ਪਾਏ ਜਾਂਦੇ ਨੇ। ਇਹਨਾਂ ਨੂੰ ਜਿਉਂਦੇ ਰਹਿਣ ਲਈ ਇਨਸਾਨ ਜਾਂ ਫਿਰ ਜਾਨਵਰ ਦੇ ਸਰੀਰ ਦੀ ਜ਼ਰੂਰਤ ਨਹੀਂ ਹੁੰਦੀ, ਪਰ ਖਾਸ ਪਰਿਸਥਿਤੀਆਂ ਵਿੱਚ ਇਹ ਅਮੀਬਾ ਇਨਸਾਨਾਂ ਨੂੰ ਵੀ ਪ੍ਰਭਾਵਿਤ ਕਰ ਦਿੰਦਾ ਹੈ। ਇਹਨਾਂ ਵਿੱਚ ਸਭ ਤੋਂ ਵੱਡਾ ਨਾਮ ਹੈ ਨੇਗਲੇਰੀਆ ਫਾਉਲੇਰੀ, ਜਿਸ ਨੂੰ ਆਮ ਭਾਸ਼ਾ ਵਿੱਚ ਦਿਮਾਗ ਖਾਣ ਵਾਲਾ ਅਮੀਬਾ ਕਿਹਾ ਜਾਂਦਾ ਹੈ। ਸੋ ਇਹ ਅਮੀਬਾ ਬੇਹੱਦ ਦੁਰਲੱਭ ਬਿਮਾਰੀ ਨੂੰ ਜਨਮ ਦਿੰਦਾ ਹੈ ਅਤੇ ਜਾਨਲੇਵਾ ਸਾਬਿਤ ਹੁੰਦਾ ਹੈ। ਇਹ ਲਾਗ ਉਦੋਂ ਹੁੰਦਾ ਹੈ ਜਦੋਂ ਗਰਮ ਅਤੇ ਦੂਸ਼ਿਤ ਪਾਣੀ ਨੱਕ ਦੇ ਰਸਤੇ ਸਰੀਰ ਵਿੱਚ ਚਲਿਆ ਜਾਂਦਾ ਹੈ, ਜਿਵੇਂ ਤੈਰਾਕੀ ਜਾਂ ਨਹਾਉਣ ਦੇ ਦੌਰਾਨ। ਇਹ ਅਮੀਬਾ ਨਾੜਾਂ ਦੇ ਜ਼ਰੀਏ ਸਿੱਧਾ ਦਿਮਾਗ ਤੱਕ ਪਹੁੰਚ ਜਾਂਦਾ ਹੈ ਅਤੇ ਬ੍ਰੇਨ ਟਿਸ਼ੂਜ਼ ਨੂੰ ਨੁਕਸਾਨ ਪਹੁੰਚਾ ਦਿੰਦਾ ਹੈ। ਵਿਗਿਆਨੀਆਂ ਅਨੁਸਾਰ ਗਲੋਬਲ ਵਾਰਮਿੰਗ, ਵਧਦਾ ਤਾਪਮਾਨ ਇਹਨਾਂ ਅਮੀਬਾਵਾਂ ਦੇ ਫੈਲਣ ਦਾ ਸਭ ਤੋਂ ਵੱਡਾ ਕਾਰਨ ਹੈ। ਗਰਮ ਪਾਣੀ ਅਤੇ ਲੰਬੀ ਗਰਮੀ ਦਾ ਮੌਸਮ ਇਹਨਾਂ ਦੇ ਲਈ ਚੰਗਾ ਸਾਬਿਤ ਹੁੰਦਾ ਹੈ। ਪਹਿਲਾਂ ਜਿੱਥੇ ਠੰਡੇ ਇਲਾਕੇ ਵਿੱਚ ਨਹੀਂ ਇਹ ਰਹਿ ਸਕਦੇ ਸੀ, ਹੁਣ ਉੱਥੇ ਇਹਨਾਂ ਦੀ ਮੌਜੂਦਗੀ ਵੱਧਦੀ ਜਾ ਰਹੀ ਹੈ ਕਿਉਂਕਿ ਗਲੋਬਲ ਵਾਰਮਿੰਗ ਵੱਧ ਰਹੀ ਹੈ, ਤਾਪਮਾਨ ਲਗਾਤਾਰ ਦੁਨੀਆ ਭਰ ਵਿੱਚ ਵੱਧ ਰਿਹਾ ਹੈ।